ਸਭਰਾ ਪਿੰਡ ਦੇ ਰਹਿਣ ਵਾਲੇ ਪੰਜਾਬ ਪੁਲਿਸ ਦੇ ਜਵਾਨ ਮਨਜੀਤ ਸਿੰਘ ਦੀ ਐਕਸੀ/ਡੈਂਟ ਨਾਲ ਹੋਈ ਮੌ/ਤ। ਰਾਤ ਡਿਊਟੀ ਤੋਂ ਵਾਪਸ ਘਰ ਪਰਤ ਰਹੇ ਨਾਲ ਵਾਪਰਿਆ ਭਿਆਨਕ ਹਾਦਸਾ। ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸਭਰਾ ਦੇ ਨਜ਼ਦੀਕ ਡਿਊਟੀ ਤੋਂ ਪਰਤ ਰਹੇ ਪੁਲਿਸ ਮੁਲਾਜ਼ਮ ਦੀ ਐਕਸੀ/ਡੈਂਟ ਦੌਰਾਨ ਮੌ/ਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਚੌਂਕੀ ਸਭਰਾ ਦੇ ਇੰਚਾਰਜ ਨਿਰਮਲ ਸਿੰਘ ਨੇ ਦੱਸਿਆ ਕਿ ਮਨਜੀਤ ਸਿੰਘ ਪੁੱਤਰ ਦਰਬਾਰਾ ਸਿੰਘ, ਜੋ ਕਿ ਪੀਏਪੀ ਦੇ ਵਿੱਚ ਨੌਕਰੀ ਕਰਦਾ ਸੀ ਅਤੇ ਦੇਰ ਰਾਤ ਉਹ ਛੁੱਟੀ ਲੈ ਕੇ ਆਪਣੇ ਘਰ ਵਾਪਸ ਪਰਤ ਰਿਹਾ ਸੀ। ਜਦ ਪਿੰਡ ਸਭਰਾ ਦੇ ਨਜ਼ਦੀਕ ਪਿੰਡ ਜੋਤੀ ਸ਼ਾਹ ਦੇ ਥੋੜਾ ਅੱਗੇ ਆਇਆ ਤਾਂ ਉਸ ਦਾ ਮੋਟਰਸਾਈਕਲ ਕਿਸੇ ਟੋਏ ਵਿੱਚ ਜਾ ਵੱਜਾ ਅਤੇ ਮੋਟਰਸਾਈਕਲ ਨਾ ਸੰਭਲ ਕਾਰਨ ਰੁੱਖ ਨਾਲ ਉਸ ਦੀ ਟੱਕਰ ਹੋ ਗਈ, ਜਿਸ ਕਾਰਨ ਮਨਜੀਤ ਸਿੰਘ ਦੀ ਮੌਕੇ ਤੇ ਮੌ/ਤ ਹੋ ਹੋ ਜਾਂਦੀ। ਜਦ ਸਵੇਰੇ ਲੋਕਾਂ ਨੇ ਵੇਖਿਆ ਤਾਂ ਤੁਰੰਤ ਉਹਨਾਂ ਪੁਲਿਸ ਨੂੰ ਜਾਣੂ ਕਰਵਾਇਆ। ਏਐਸਆਈ ਨਿਰਮਲ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਤੁਰੰਤ ਜਾ ਕੇ ਮਨਜੀਤ ਸਿੰਘ ਦੀ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਪੱਟੀ ਸਿਵਲ ਹਸਪਤਾਲ ਵਿਖੇ ਭੇਜਿਆ। ਜ਼ਿਕਰਯੋਗ ਹੈ ਕਿ ਮਰਨ ਵਾਲੇ ਪੁਲਿਸ ਮੁਲਾਜ਼ਮ ਮਨਜੀਤ ਸਿੰਘ ਦਾ ਉਸ ਦੇ ਪਰਿਵਾਰ ਵੱਲੋਂ ਨਮ ਅੱਖਾਂ ਨਾਲ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਸਰਕਾਰੀ ਮਾਨ ਸਨਮਾਨ ਨਾਲ ਅੰਤਿਮ ਸੰਸਕਾਰ ਕੀਤਾ ਗਿਆ, ਜਿੱਥੇ ਪੰਜਾਬ ਪੁਲਿਸ ਵੱਲੋਂ ਮ੍ਰਿਤਕ ਮਨਜੀਤ ਸਿੰਘ ਦੀ ਅੰਤਿਮ ਯਾਤਰਾ ਸਮੇਂ ਸ਼ਰਧਾਂਜਲੀ ਭੇਟ ਕੀਤੀ। ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਸਰਕਾਰੀ ਮਾਨ ਸਨਮਾਨ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਪਰਿਵਾਰ ਦਾ ਰੋ ਰੋ ਬੁਰਾ ਹਾਲ ਹੋਇਆ। ਪਰਿਵਾਰ ਨੇ ਬੜੇ ਚਾਵਾਂ ਨਾਲ ਮਨਜੀਤ ਸਿੰਘ ਨੂੰ ਪੰਜਾਬ ਪੁਲਿਸ ਵਿੱਚ ਭਰਤੀ ਕਰਵਾਇਆ। ਉਹਨਾਂ ਕਦੇ ਸੋਚਿਆ ਨਹੀਂ ਸੀ ਕਿ ਮਨਜੀਤ ਸਿੰਘ ਇਸ ਤਰ੍ਹਾਂ ਘਰ ਪਰਤੇਗਾ, ਫਿਰ ਕਦੇ ਡਿਊਟੀ ਤੇ ਨਹੀਂ ਜਾਵੇਗਾ ਤੇ ਨਾ ਹੀ ਘਰ ਵਾਪਸ ਆਵੇਗਾ। ਪਰਿਵਾਰ ਦਾ ਦੁੱਖ ਝੱਲਿਆ ਨਹੀਂ ਜਾ ਰਿਹਾ। ਆਓ ਗੱਲਬਾਤ ਕਰਦੇ ਹਾਂ ਪੁਲਿਸ ਮੁਲਾਜ਼ਮ ਏਐਸਆਈ ਨਿਰਮਲ ਸਿੰਘ ਦੇ ਨਾਲ, ਉਹਨਾਂ ਦਾ ਕੀ ਕਹਿਣਾ। ਤੁਸੀਂ ਦੇਖਦੇ ਰਹੋ Gds news channel ਦੇ ਨਾਲ ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ।
ਪਾਣੀ ਪਿਆ ਦਿਓ, ਪਾਣੀ ਪਿਆਓ। ਬੇਬਾ ਕਿੱਥੇ ਤੇ ਤੁਸੀਂ ਹੋ ਜਾਣਾ।
ਨਿਰਮਲ ਸਿੰਘ, ਚੌਂਕੀ ਇੰਚਾਰਜ ਸਭਰਾ।
ਕੀ ਮਸਲਾ ਸਰ ਜਿਹੜਾ ਐਕਸੀਡੈਂਟ ਹੋਇਆ?
ਮਸਲਾ ਇਹ ਹੈ ਕਿ ਮਿਤੀ ਇੱਕ ਦੋ ਦੀ ਦਰਮਿਆਨੀ ਰਾਤ ਨੂੰ ਮਨ- ਮਨਜੀਤ ਸਿੰਘ ਪੁੱਤਰ ਸਰਦਾਰ ਦਰਬਾਰਾ ਸਿੰਘ ਵਾਸੀ ਸਭਰਾ, ਜੋ ਕਿ ਪੀਏਪੀ ਦੇ ਨੌਂ ਨੌਂ ਬਟਾਲੀਅਨ ਦਾ ਚਾਰ ਸੌ ਛਿਆਲੀ ਉਹਦਾ ਨੰਬਰ ਆ, ਜੋ ਕਿ ਇਸ ਵਕਤ ਕਾਊਂਟਰ ਇੰਟੈਲੀਜੈਂਸ ਵਿੱਚ ਨੌਕਰੀ ਕਰ ਰਿਹਾ, ਤੇ ਇਹ ਕੱਲ ਕੱਲ ਰਾਤ ਦੀ ਛੁੱਟੀ ਕ- ਛੁੱਟੀ ਲੈ ਕੇ ਆਪਣਾ ਘਰ ਨੂੰ ਆ ਰਿਹਾ ਸੀ, ਤੇ ਜਦੋਂ ਇਹ ਰਸਤੇ ਵਿੱਚ ਜੋਤੀ ਸ਼ਾਹ ਤੋਂ ਅੱਗੇ ਲੰਘ ਕੇ ਨੇੜੇ ਹਰਗੁਣ ਸਕੂਲ ਦੇ ਪੁੱਜਾ ਤੇ ਰਸਤੇ ਵਿੱਚ ਟੋਆ ਹੋਣ ਕਰਕੇ, ਸੜਕ ਦੇ ਵਿਚਕਾਰ ਟੋਆ ਹੋਣ ਕਰਕੇ ਇਹਦਾ ਮੋਟਰਸਾਈਕਲ ਜਿਹੜਾ ਬੇਕਾਬੂ ਹੋ ਗਿਆ। ਬੇਕਾਬੂ ਹੋਣ ਤੇ ਇਹਦਾ ਸੰਤੁਲਨ ਵਿਗੜ ਗਿਆ, ਜਿਸ ਨਾਲ ਇਹ ਉਹ ਮੋਟਰਸਾਈਕਲ ਸੰਭਾਲਿਆ ਨਹੀਂ ਗਿਆ ਤੇ ਮੋਟਰਸਾਈਕਲ ਜਾ ਕੇ ਜਿਹੜਾ ਉਹ ਰੁੱਖ 'ਚ ਵੱਜ ਗਿਆ। ਰੁੱਖ 'ਚ ਵੱਜਣ ਕਰਕੇ ਇਹਦਾ ਜਿਹੜਾ ਮੱਥਾ ਤੇ ਮੂੰਹ ਆ ਇਹਦਾ ਜਿਹੜਾ ਜ਼ੋਰ ਨਾਲ ਰੁੱਖ ਨਾਲ ਵੱਜਣ ਕਰਕੇ ਇਹਦੀ ਜਿਹੜੀ ਆ ਮੌਤ ਹੋ ਗਈ। ਤੇ ਰਾਤ ਜਿਹੜੇ ਇਹਦੇ ਘਰ ਪਰਿਵਾਰ ਦੇ ਲੱਭਦੇ, ਪਰ ਰਾਤੀ ਪਤਾ ਲੱਗਾ, ਅੱਜ ਤੜਕੇ ਸਾਰ ਕੇ ਦੱਸਿਆ ਕਿ ਇਹਦੀ ਜਿਹੜੀ ਮੌਤ ਆ ਤੇ ਉੱਥੇ ਹੋਈ, ਤੇ ਉੱਥੇ ਡੈੱਡ ਬਾਡੀ ਜਿਹੜੀ ਆ ਫਿਰ ਕਬਜ਼ੇ 'ਚ ਲਈ ਆ। ਕਬਜ਼ੇ 'ਚ ਲੈ ਕੇ ਹੁਣ ਡੈੱਡ ਬਾਡੀ ਦਾ ਜਿਹੜਾ ਵਾ ਪੋਸਟਮਾਰਟਮ ਕਰਵਾ ਕੇ ਵਾਰਸਾਂ ਦੇ ਹਵਾਲੇ ਕੀਤੀ ਆ, ਤੇ ਇੱਕ ਸੌ ਚੁਹੱਤਰ ਇੱਕ ਸੌ ਚੁਰਾਨਵੇਂ ਸੀਆਰਪੀਸੀ ਦੀ ਕਾਰਵਾਈ ਜਿਹੜੀ ਆ ਅਮਲ ਵਿੱਚ ਲਿਆਂਦੀ ਗਈ ਆ। ਤੇ ਫਿਰ ਵੀ ਇਹ ਕਰਮਚਾਰੀ ਆ, ਇਹਦੀ ਜਿਹੜੀ ਜਾਂਚ ਆ ਬਰੀਕੀ ਨਾਲ ਚੱਲ ਰਹੀ ਆ ਤੇ ਮੌਤ ਦੇ ਤੱਥਾਂ ਤੋਂ ਜਾਣੂ ਹੋਣ ਲਈ ਹਰ ਸੰਭਵ ਤਰੀਕੇ ਕੀਤੇ ਜਾ ਰਹੇ।
ਸਰ, ਕਿਹੜੀ ਜਗ੍ਹਾ ਤੇ ਡਿਊਟੀ, ਕਿਹੜੀ ਜਗ੍ਹਾ ਤੇ?
ਇਹ ਕਾਊਂਟਰ ਇੰਟੈਲੀਜੈਂਸ ਦੇ ਅਹ, ਵਿੱਚ ਲੱਗਾ ਇਹ ਮੁੰਡਾ ਮਾਲ ਮੰਡੀ ਵਿਖੇ।
ਅੰਮ੍ਰਿਤਸਰ?
ਹਾਂਜੀ।
ਤੇ ਅਗਲੀ ਸਰ ਕਾਰਵਾਈ ਕੀ ਹੈ ਮਸਲੇ ਦੀ ਜਾ ਰਹੀ ਹੈ?
ਅਗਲੀ ਕਾਰਵਾਈ ਜੇ ਇਹਦੀ ਜਿਹੜੀ ਮੌਤ ਦੇ ਕਾਰਨ ਹੈ, ਬੜੇ ਬਰੀਕੀ ਨਾਲ ਜਾਂਚ ਕੀਤੇ ਜਾ ਰਹੇ ਆ ਤੇ ਇਸ ਦੇ ਕਾਰਨਾਂ ਤੇ ਜਲਦੀ ਤੋਂ ਜਲਦੀ ਜਾਣੂ ਕੀਤਾ, ਅਹ, ਹੋ ਰਿਹਾ ਤੇ ਇਹਦਾ ਪੋਸਟਮਾਰਟਮ ਕਰਵਾਇਆ। ਪੋਸਟਮਾਰਟਮ ਦੀ ਰਿਪੋਰਟ ਤੋਂ ਪਤਾ ਲੱਗ ਜੂਗਾ ਕਿ ਇਹਨੂੰ ਕੋਈ ਹੋਰ ਕਿਤੇ ਇਹਨੇ ਸੱਟ ਵਗੈਰਾ ਤਾਂ ਨਹੀਂ ਮਾਰੀ, ਪਰ ਫਿਲਹਾਲ ਜਿਹੜੀ ਆ ਉਹ ਜਿਹੜੀ ਆ ਇਹ ਰੁੱਖ 'ਚ ਵੱਜਣ ਕਾਰਨ ਕਰਕੇ ਹੀ ਮੌਤ ਹੋਈ ਆ, ਤੇ ਫਿਰ ਵੀ ਇਹਦੀ ਜਿਹੜੀ ਮੌਤ ਦੇ ਕਾਰਨਾਂ ਤੋਂ ਜਾਣੂ ਹੋਇਆ ਜਾ ਰਿਹਾ।